ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰਾਜਪੁਰਾ ਦੇ ਨੇੜੇ ਪਟਿਆਲਾ ਸੰਗਰੂਰ ਰੋਡ ਤੇ ਸਥਿਤ ਕਾਲਜ ਆਸਰਾ ਗਰੁੱਪ ਆਫ ਇੰਸਟੀਚਿਊਟ ਵੱਲੋਂ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਹ ਖੂਨਦਾਨ camp Red Ribbon Club, Red Cross Society Sangrur ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਤੇ ਅੱਜ ਆਰ ਕੇ ਗੋਇਲ ਦੇ ਜਨਮ ਦਿਨ ਤੇ ਇਹ ਕੈਂਪ ਲਗਾਇਆ ਗਿਆ। ਆਰ ਗੋਇਲ ਗੋਇਲ ਸਾਹਿਬ ਨੇ ਦੱਸਿਆ ਕਿ ਇਹ ਕੈਂਪ ਸੰਬੰਧ ਦੇ ਵਿੱਚ ਅੱਜ ਸਾਡੇ ਪਰਿਵਾਰ ਵੱਲੋਂ ਇਸ ਮੌਕੇ ਖੂਨਦਾਨ ਕੀਤਾ ਗਿਆ। ਇਸ ਮੌਕੇ ਤੇ ਵਿਦਿਆਰਥੀਆਂ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਤੇ ਖੂਨਦਾਨ ਕੀਤਾ। ਇਸ ਮੌਕੇ ਤੇ ਅੱਜ ਸੁਪਰਡੈਂਟ ਆਫ ਪੁਲਿਸ ਪਟਿਆਲਾ ਬਰਜਿੰਦਰਜੀਤ ਸਿੰਘ ਥਿੰਦ ਵੀ ਪਹੁੰਚੇ ਹੋਏ ਸਨ ਤੇ ਇਸ ਮੌਕੇ ਤੇ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਸਵਾਗਤ ਕੀਤਾ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਬਲੱਡ ਟੀਮ ਡਾਕਟਰ ਪੱਲਵੀ ਤੇ ਉਹਨਾਂ ਦੀ ਟੀਮ ਹਨ ਮਿਸ ਦੀਪਤੀ, ਮਿਸ ਅੰਗੂਰੀ ਦੇਵੀ, ਮਿਸਟਰ ਤਾਰਾ ਸਿੰਘ, ਮਿਸਟਰ ਸਤਵਿੰਦਰ ਸਿੰਘ, ਮਿਸਟਰ ਸਾਹਿਲ। ਅਸੀਂ ਇੱਥੇ ਆਸਰਾ ਕੈਂਪਸ ਦੇ ਵਿੱਚ ਖੂਨਦਾਨ ਕੈਂਪ ਤੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਕਿ ਸਾਡੇ ਵਿਦਿਆਰਥੀਆਂ ਨੂੰ ਬਲੱਡ ਡੋਨੇਟ ਕਰਨ ਲਈ ਉਤਸ਼ਾਹਿਤ ਕੀਤਾ। Thank you ma'am, thank you so much. Singh Thind, Superintendent of Patiala Police, Sardar Jaspal Singh Hans, Senior Superintendent of Police, blood donor ਦਾ ਜਿਹੜੇ ਖੂਨਦਾਨ ਕਰ ਰਹੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ।
ਖੂਨਦਾਨ ਕਰਨਾ ਚਾਹੀਦਾ। ਵੈਸੇ ਤਾਂ ਤਿੰਨ ਦਾਨ ਹੁੰਦੇ ਨੇ, ਬਹੁਤ ਸਾਰੇ ਦਾਨ ਨੇ, ਪਰ ਮੇਨ ਤਿੰਨ ਦਾਨ ਮੰਨੇ ਜਾਂਦੇ ਨੇ।
ਮੈਡਲ ਦਿਓ ਨਾ।
ਦੇਖ ਕੇ ਯਾਦ ਕਰਨਗੇ ਕਿ ਅਸੀਂ ਨੇ ਖੂਨਦਾਨ ਕਰਿਆ ਸੀ।
ਸਾਨੂੰ ਐਕਚੁਅਲੀ ਸਾਡਾ ਨਾ ਪਟਿਆਲੇ 'ਚ ਬਲੱਡ ਦਾ ਬਹੁਤ ਵੱਡਾ ਪੰਜ ਔਰ ਵੀਹ ਦਾ ਸਾਡੇ ਦੋ ਕੈਂਪ ਹੈਗੀ ਆ ਮਹੀਨੇ 'ਚ। ਉਹ ਤੁਹਾਡਾ ਜਿਹੜਾ ਸਰਟੀਫਿਕੇਟ ਮਿਲਦਾ ਨਾ, ਇਹ ਸਾਂਭ ਕੇ ਰੱਖਣਾ ਇਹਦੀ।
ਪ੍ਰਿੰਸੀਪਲ ਮਿਸ ਚੋਪੜਾ ਮੈਮ,
ਆਪਾਂ ਦੋਵੇਂ
ਜਿਹੜੇ ਸਾਡੇ ਖੂਨਦਾਨ ਕੈਂਪ ਤੇ ਬਲੱਡ ਡੋਨਰ ਕੁਛ ਆਪਣੇ ਮੋਟੀਵੇਟ ਕਰਨ। ਭੁੱਲਰ ਸਰ ਆਸ਼ਦੀਪ ਨੂੰ ਸਨਮਾਨਿਤ ਕਰਦੇ ਹੋਏ ਜ਼ੋਰਦਾਰ ਤਾੜੀਆਂ ਦੀ।
ਜਿਨ੍ਹਾਂ ਨੇ ਇਸ ਕੈਂਪ ਨੂੰ ਆਰਗੇਨਾਈਜ਼ ਕੀਤਾ।
ਇੱਕ ਇੱਕ
ਸਰ ਜੀ, ਇੱਕ ਮਿੰਟ ਪਿੱਛੇ ਜੀ।
ਇਸ ਸਾਨੂੰ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ, ਤੁਸੀਂ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ। ਅੱਜ ਦੇ ਜਿਹੜਾ ਅਸੀਂ ਬਲੱਡ ਦਿੱਤਾ ਹੈ, ਉਹ ਕੈਂਸਰ ਪੀੜਤਾਂ ਦੇ ਲਈ ਸੰਗਰੂਰ ਬਲੱਡ ਬੈਂਕ ਨੂੰ ਬਲੱਡ ਮੁਹੱਈਆ ਕਰਾਇਆ, ਕਿਉਂਕਿ ਕੈਂਸਰ ਦੇ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਆ। ਉਹਨਾਂ ਦੀ ਬਾਂਹ ਫੜਨ ਦੇ ਲਈ ਆਸਰਾ ਕਾਲਜ ਨੇ ਨਿਵੇਕਲਾ ਕਦਮ ਕੀਤਾ ਆਪਣੇ ਜਨਮ ਦਿਨ ਦੇ ਉੱਤੇ।
ਇਹਨਾਂ ਨੂੰ ਜਿੱਥੇ ਮੈਂ ਜਨਮ ਦਿਨ ਤੇ ਵਧਾਈ ਦਿੰਦਾ, ਉੱਥੇ ਜਿਹੜੀਆਂ ਇਹਨਾਂ ਨੇ ਯੂਨਿਟਾਂ ਦਿੱਤੀਆਂ ਨੇ, ਉਹ ਦੇਖੋ, ਇੱਕ ਯੂਨਿਟ ਨੇ ਤਿੰਨ ਪਾਰਟ ਦੇ ਵਿੱਚ ਵੰਡ ਕੇ ਤਿੰਨ ਨੂੰ ਜੀਵਨ ਦਾਨ ਦੇਣਾ ਹੈ। ਅੱਜ ਜਿਹੜਾ ਇਸ ਏਰੀਏ 'ਚ ਬਰ- ਕੈਂਸਰ ਪੀੜਤਾਂ ਦੀ ਗਿਣਤੀ ਆ, ਉਹ ਬਹੁਤ ਜ਼ਿਆਦਾ। ਉਹਨਾਂ ਦੀ ਹੈਲਪ ਕਰਨ ਦੇ ਲਈ ਇਹਨਾਂ ਦੇ ਆਸਰਾ ਗਰੁੱਪ ਵੱਲੋਂ ਇਹ ਕੈਂਪ ਦਾ ਉਪਰਾਲਾ ਕੀਤਾ ਗਿਆ ਤੇ ਇਹਨਾਂ ਦੇ ਜਨਮ ਦਿਨ ਤੇ ਅਸੀਂ ਤੇਈ ਤਰੀਕ ਨੂੰ ਫੇਰ ਇੱਥੇ ਪਲਾਂਟੇਸ਼ਨ ਕਰਾਂਗੇ। ਅਸੀਂ ਵੀ ਇਹਨਾਂ ਦੇ ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਹੋਏ ਇਹਨਾਂ ਨੂੰ ਫੇਰ ਵਧਾਈ ਦੇ ਨਾਲ ਨਾਲ ਅਸੀਂ ਕੁਝ ਜਿਹੜੇ ਪਲਾਂਟਸ ਨੇ, ਫਰੂਟ ਪਲਾਂਟਸ ਨੇ, ਉਹ ਮੁਹੱਈਆ ਕਰਾਵਾਂਗੇ। ਇਹਨਾਂ ਦੇ ਵਿਹੜੇ 'ਚ ਅਸੀਂ ਹਮੇਸ਼ਾ ਆਉਂਦੇ ਰਹਾਂਗੇ। ਰੱਬ ਇਹਨਾਂ ਦੇ ਵਿਹੜੇ 'ਚ ਇਸ ਤਰ੍ਹਾਂ ਹੀ ਰੌਣਕ ਰੱਖੇ, ਐਦਾਂ ਹੀ ਇਹ ਲੋਕਾਂ ਦੀ ਸੇਵਾ ਕਰਦੇ ਰਹਿਣ, ਸਾਡੀ ਇਹ ਦਿਲੀ ਇੱਛਾ ਹੈ। ਸਭ ਦਾ ਧੰਨਵਾਦ।
ਕੇਸ ਜੇ ਅਸੀਂ ਕੇਸ ਦੀ ਗੱਲ ਕਰੀਏ, ਤੁਸੀਂ ਅਮਰਗੜ੍ਹ, ਮਲੇਰਕੋਟਲਾ ਤੇ ਸਭ ਤੋਂ ਜ਼ਿਆਦਾ ਜ਼ੋਰ ਦਿੰਦੇ ਹੋ। ਤੁਸੀਂ ਇੱਧਰ ਕਿਵੇਂ ਇਹਦੇ ਏਰੀਏ ਦੇ ਵਿੱਚ ਆਏ? ਤੇ ਪਹਿਲਾਂ ਵੀ ਅਸੀਂ ਦੇਖਿਆ ਕੈਂਪ ਲਾਏ ਨੇ, ਪਰ ਤੁਹਾਨੇ ਆਸਰਾ ਹੀ ਕਿਉਂ ਚੁਣਿਆ? ਤੁਹਾਨੂੰ ਕਿਉਂ ਇਹ ਲੱਗਿਆ?
ਨਹੀਂ ਨਹੀਂ, ਇੱਦਾਂ ਨਹੀਂ ਹੈ ਵੀ ਆਸਰਾ ਦੇ ਵਿੱਚ ਅਸੀਂ ਰੈਗੂਲਰ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਕੈਂਪ ਲਾਉਣੇ ਆ ਤੇ ਜਿਹੜੀ ਪਲਾਂਟੇਸ਼ਨ ਉਹ ਪੂਰੇ ਪੰਜਾਬ 'ਚ ਕਰਦੇ ਆ। ਮੇਰੇ ਨਾਲ ਕੇਸ ਗਰੁੱਪ ਆਫ ਇੰਡਸਟਰੀ ਆ ਮਲੇਰਕੋਟਲਾ, ਬਹੁਤ ਵੱਡਾ ਉਹਨਾਂ ਦਾ ਗਰੁੱਪ ਆ ਤੇ ਇਸ ਤਰ੍ਹਾਂ ਜਿਵੇਂ ਇਹ ਵੀ ਸਾਨੂੰ ਸਹਿਯੋਗ ਦਿੰਦੇ ਨੇ, ਇਹ ਸਾਰੇ ਸਹਿਯੋਗ ਨਾਲ ਹੀ ਕੰਮ ਚੱਲਦਾ। ਅਸੀਂ ਪੂਰੇ ਪੰਜਾਬ ਦੇ ਵਿੱਚ ਕਰਦੇ ਆ। ਬਲੱਡ ਡੋਨੇਸ਼ਨ ਦੇ ਵਿੱਚ ਜਿਹੜਾ ਸ- ਅਸੀਂ ਕੰਮ ਕਰ ਰਹੇ ਹਾਂ, ਉਹ ਤਕਰੀਬਨ ਪੰਜ ਸਟੇਟਾਂ ਦੇ ਵਿੱਚ ਕਰ ਰਹੇ ਹਾਂ। ਮੈਨੂੰ ਕਈ ਥਾਵਾਂ ਬਹੁਤ ਅਵਾਰਡ ਮਿਲੇ ਨੇ, ਬਿਹਾਰ 'ਚ ਵੀ ਮੈਨੂੰ ਬੁਲਾਇਆ ਸੀ, ਪਰ ਜਿਹੜਾ ਬਲੱਡ ਡੋਨੇਸ਼ਨ ਆ, ਅਸੀਂ ਇਸ ਨਾਲ ਜੁੜ ਚੁੱਕੇ ਹਾਂ। ਮੈਂ ਪਿੱਛੇ ਹਿਊਮਨਿਟੀ ਅਵਾਰਡ ਜਿੱਤਿਆ ਹਿਮਾਚਲ ਦੇ ਵਿੱਚੋਂ ਨਾ ਰਾਜਸਥਾਨ ਦੇ ਵਿੱਚੋਂ। ਇਹ ਜਿਹੜਾ ਬਲੱਡ ਡੋਨੇਸ਼ਨ ਆ, ਇਹਦੇ ਨਾਲ ਸਾਡੀਆਂ ਇੱਕ ਹੈਲਪਲਾਈਨਾਂ ਬਣਾ ਲਈਆਂ ਅਸੀਂ। ਜਿਵੇਂ ਅਸੀਂ ਇੱਥੇ ਕੈਂਪ ਲਾਉਂਦੇ ਸੀ, ਉਹਦੇ ਨਾਲ ਨਾਲ ਅਸੀਂ ਪੰਜਾਬ ਬਲੱਡ ਹੈਲਪਲਾਈਨ ਬਣਾਈ ਆ, ਰਾਜਪੁਰਾ ਬਲੱਡ ਹੈਲਪਲਾਈਨ ਬਣਾਈ ਆ, ਦਿੱਲੀ ਦੇ ਵਿੱਚ ਬਣਾਈ ਆ, ਗੁੜਗਾਉਂ ਸੈਂਟਰ ਦੇ ਵਿੱਚ ਬਣਵਾਈ ਆ, ਯੂਪੀ ਤੋਂ ਲੈ ਕੇ ਅਸੀਂ ਇਹਦੇ ਬਦਲੇ ਅਸੀਂ ਕਦੇ ਅੱਜ ਤੱਕ ਬਲੱਡ ਬੈਂਕਾਂ ਤੋਂ ਪੈਸਾ ਨਹੀਂ ਲੈਂਦੇ ਕੋਈ, ਨਾ ਹੀ ਅਸੀਂ ਮਰੀਜ਼ ਨੂੰ ਕਹਿੰਦੇ ਆ ਵੀ ਤੂੰ ਸਾਨੂੰ ਕੋਈ ਇਹ- ਇਹਦੇ ਬਦਲੇ ਕੋਈ ਚੈਰਿਟੀ ਦੇ ਜਾਣਾ। ਸਾਡਾ ਸਾਡਾ ਜਿਹੜੇ ਵਲੰਟੀਅਰ ਨੇ, ਉਹ ਚਾਹ ਤੱਕ ਨਹੀਂ ਪੀਂਦੇ ਹੈਗੇ। ਅਸੀਂ ਹੋਰ ਵੀ ਖੇਤਰਾਂ 'ਚ ਕੰਮ ਕਰਦੇ ਹਾਂ, ਬੱਚਿਆਂ ਨੂੰ ਯੂਨੀਫਾਰਮ ਵੰਡਦੇ ਹਾਂ, ਸਕੂਲਾਂ 'ਚ ਜਾਂਦੇ ਹਾਂ ਤੇ ਜਿੰਨੇ ਵੀ ਆ ਆਸਰਾ ਪੂਰੀ ਫੈਮਿਲੀ ਕਰਦੀ ਆ। ਇਹ ਪੂਰਾ ਪਰਿਵਾਰ ਹੈ ਜਿਹੜਾ ਵਧਾਈ ਦਾ ਪਾਤਰ ਆ। ਜਿੱਥੇ ਜਨਮ ਦਿਨ ਦੀ ਵਧਾਈ ਆ, ਉੱਥੇ ਇਹਨਾਂ ਦੀਆਂ ਚੰਗੀਆਂ ਸੇਵਾਵਾਂ ਨੇ ਜਿਹੜੀਆਂ ਸੋਸ਼ਲ ਨੈਟਵਰਕ ਆ, ਉਸ ਨੂੰ ਵੀ ਅਸੀਂ ਸਲਾਮ ਕਰਦੇ ਹਾਂ।
Thank you. ਮੈਂ ਡਾਕਟਰ ਆਰ ਕੇ ਗੋਇਲ, ਚੇਅਰਮੈਨ ਆਸਰਾ ਕਾਲਜ, ਤੇ ਅੱਜ ਚੌਵੀ ਪੰਜਾਬ ਚੌਵੀ Punjab ਨਿਊਜ਼ ਚੈਨਲ ਤੇ ਮੈਂ ਅ, ਦਿਲੋਂ ਵਧਾਈ ਦਿੰਦਾ ਤੇ ਅੱਜ ਆਸਰਾ ਦੇ ਵਿਹੜੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਹ ਤੋਂ ਵੱਧ ਯੂਨਿਟਸ ਨੇ ਜੋ ਅਸੀਂ ਆਰ ਸੀ ਨੂੰ ਡੋਨੇਟ ਕੀਤੇ ਨੇ। ਦੇਖੋ, ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਅ, ਵਿਸਾਖੀ ਈਦ ਦੇ ਨਾਲ ਨਾਲ ਮੇਰਾ ਅੱਜ ਬਰਥਡੇ ਵੀ ਹੈ, ਤਾਂ ਉਹ ਬਰਥਡੇ ਦੇ ਹੀ ਅ, ਵਾਸਤੇ ਅਸੀਂ ਉਸ ਨੂੰ ਮਨਾਉਣ ਦੇ ਵਾਸਤੇ, ਬਰਥਡੇ ਨੂੰ ਮਨਾਉਣ ਵਾਸਤੇ ਅਸੀਂ ਅੱਜ ਖੂਨਦਾਨ ਦਾ ਕੈਂਪ ਦਾ ਆਯੋਜਨ ਕੀਤਾ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਅ, ਮੈਂਨੇ ਤਾਂ ਚਲੋ ਖੂਨ ਦਿੱਤਾ ਹੀ ਹੈ ਤੇ ਨਾਲ ਮੇਰੇ ਮੈਡਮ ਔਰ ਮੇਰੇ ਛੋਟੇ ਬ੍ਰਦਰ ਕੇਸ਼ਵ ਜੀ ਨੇ, ਅਸੀਂ ਸਾਰੇ ਪਰਿਵਾਰ ਨੇ ਖੂਨ ਦਾ ਦਾਨ ਦੇਣ ਦੇ ਵਿੱਚ ਆਪਦਾ ਹਿੱਸਾ ਪਾਇਆ ਤੇ ਬਹੁਤ ਬਹੁਤ ਧੰਨਵਾਦ। Thank you.